ਤਾਂ ਅਹ, ਕੀ ਤੁਹਾਡੀ ਕੁਆਲੀਫਿਕੇਸ਼ਨ ਕੀ ਹੈਗੀ?
ਸਰ, ਗ੍ਰੈਜੂਏਸ਼ਨ ਹੈ ਮੇਰੀ।
ਗ੍ਰੈਜੂਏਸ਼ਨ ਕੀਤੀ ਹੈ, ਤੇ ਕਿੱਦਾਂ ਇੱਥੇ ਤੁਸੀਂ ਜਿਹੜਾ ਕੰਮ ਕਰ ਰਹੇ ਹੋ, ਕਿਵੇਂ ਕਰ ਰਹੇ ਹੋ, ਕੀ ਕੀ ਪ੍ਰੋਬਲਮ ਪਈ ਤੁਹਾਨੂੰ ਸੜਕ ਤੇ ਕੰਮ ਕਰ
ਸਰ, ਪਹਿਲਾਂ ਇਹ ਕੰਮ ਮੇਰੇ ਫਾਦਰ ਸਾਹਿਬ ਨੇ ਚਾਲੂ ਕੀਤਾ ਸੀ, ਕਜ਼ਨ ਸਿਸਟਰ ਫਾਦਰ ਸੀਗੇ ਤੇ ਵੀ ਉਹਨਾਂ ਦੀ ਤਬੀਅਤ ਖਰਾਬ ਹੋਣ ਕਰਕੇ ਮੁੜ ਕੇ ਇਹ ਕੰਮ ਉਹਨਾਂ ਨੇ ਆਪ ਚਾਲੂ ਕੀਤਾ, ਮੇਰੀ ਕਜ਼ਨ ਸਿਸਟਰ ਨੇ। ਉਸ ਤੋਂ ਬਾਅਦ ਮੈਂ ਉਹਨਾਂ ਦੀ ਹੈਲਪ ਕਰਨ ਲਈ ਉਹਨਾਂ ਦੇ ਨਾਲ ਆ ਜਾਂਦੀ।
ਤੇ ਕਿੱਦਾਂ ਕਿੱਦਾਂ ਕਿੰਨੀਆਂ ਕੁ ਔਖਿਆਈਆਂ ਹੁੰਦੀਆਂ ਤੁਹਾਨੂੰ?
ਸਰ, ਪਹਿਲਾਂ ਸਭ ਤੋਂ ਪਹਿਲਾਂ ਮੰਡੀ 'ਚੋਂ ਗੰਨਾ ਲੈ ਕੇ ਆਉਣਾ ਪੈਂਦਾ ਵਾ, ਫਿਰ ਉਹਨੂੰ ਸਾਫ਼ ਕਰਨਾ ਹੁੰਦਾ ਵਾ, ਫਿਰ ਇੱਥੇ ਗੱਡੀ ਵਿੱਚ ਲਾ- ਲਾਉਣਾ ਹੁੰਦਾ ਵਾ, ਫਿਰ ਲੈ ਕੇ ਆਉਣਾ ਹੁੰਦਾ ਮੋਗੇ ਫਿਰ।
ਗੱਡੀ ਤੁਸੀਂ ਆਪ ਹੀ ਡਰਾਈਵ ਕਰਕੇ ਆਉਂਦੇ ਹੋ?
ਹਾਂਜੀ ਹਾਂਜੀ।
ਤੇ ਘਰ ਦੇ ਵਿੱਚ ਕੌਣ ਆ ਕੇ ਨਾਲ ਜਿਹੜਾ ਅਹ, ਜੇ ਘਰ ਦਾ ਗੁਜ਼ਾਰਾ ਜਿਹੜਾ ਚੱਲਦਾ ਪਿਆ?
ਅ, ਮੇਰੇ ਮੇਰੇ ਬ੍ਰਦਰ ਆ, ਮੇ- ਮੇਰੀ ਮਦਰ ਆ। ਮੇਰੇ ਫਾਦਰ ਦੀ ਡੈਥ ਹੋ ਗਈ ਹੈ, ਤਾਂ ਉਹਨਾਂ ਨੂੰ ਕਰੀਬ ਬਾਰਾਂ ਸਾਲ ਹੋ ਗਏ ਡੈਥ ਹੋਈ ਉਹਨਾਂ ਨੂੰ।
ਤੇ ਤੁਹਾਡੀ ਕਜ਼ਨ ਸਿਸਟਰ ਦੇ ਵੀ ਬ੍ਰਦਰ ਤੇ ਮਦਰ ਫਾਦਰ?
ਹਾਂਜੀ।
ਫਿਰ ਤੁਹਾਡਾ ਦੋ ਘਰਾਂ ਦਾ ਗੁਜ਼ਾਰਾ ਚੱਲਦਾ ਵਧੀਆ?
ਹਾਂਜੀ, ਵਧੀਆ ਚੱਲ ਜਾਂਦਾ ਸਰ ਇਹ 'ਚ ਗੁਜ਼ਾਰਾ ਸਾਡਾ।
ਆਮ ਕੁੜੀਆਂ ਨੂੰ ਕੀ ਮੈਸੇਜ?
ਉਹਨਾਂ ਨੂੰ ਵੀ ਇੱਦਾਂ ਵੀ ਵੀ ਘਰੋਂ ਬਾਹਰ ਨਿਕਲੋ, ਵੀ ਮਾਂ ਪਿਓ ਦੀ ਹੈਲਪ ਕਰਨੀ ਚਾਹੀਦੀ ਹੈ ਤੇ ਵੀ।
ਅਬ ਜਿੱਦਾਂ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ ਤੇ ਗ੍ਰੈਜੂਏਸ਼ਨ ਤੋਂ ਕਰਨ ਤੋਂ ਬਾਅਦ ਆਮ ਬੱਚਿਆਂ ਨੂੰ ਹੁੰਦਾ ਵੀ ਅਸੀਂ ਫੋਰਨ ਚਲੇ ਜਾਈਏ।
ਨਹੀਂ ਸਰ, ਫੋਰਨ ਦਾ ਨਹੀਂ ਸੋਚਿਆ। ਫੋਰਨ ਜਾ ਕੇ ਸਰ ਦਿਹਾੜੀਆਂ ਹੀ ਕਰਨੀਆਂ, ਮੈਂ ਉਦੋਂ ਬਾਅਦ ਇੱਥੇ ਕੰਮ ਕਾਰੋਬਾਰ ਚਾਲੂ ਕਰ ਲਈਏ ਆਪਾਂ।
ਮੇਰਾ ਨਾਮ ਮਨਦੀਪ ਕੌਰ ਹੈ, ਮੈਂ ਪਿੰਡ ਕੋਕਰੀ ਫੂਲਾ ਸਿੰਘ ਦੀ ਰਹਿਣ ਵਾਲੀ ਹਾਂ। ਦੋ ਮਹੀਨੇ ਪਹਿਲਾਂ ਮੇਰੇ ਫਾਦਰ ਸਾਹਿਬ ਨੇ ਇਹ ਕੰਮ ਸ਼ੁਰੂ ਕੀਤਾ ਸੀ। ਉਹਨਾਂ ਦੀ ਤਬੀਅਤ ਖਰਾਬ ਹੋਣ ਦੇ ਕਾਰਨ ਡਾਕਟਰ ਨੇ ਉਹਨਾਂ ਨੂੰ ਰੈਸਟ ਦੱਸਤੀ ਤੇ ਪਹਿਲਾਂ ਹਫ਼ਤਾ ਦਸ ਦਿਨ ਇਹ ਕੰਮ ਛੱਡਤਾ ਸੀ, ਪਰ ਘਰ ਦਾ ਗੁਜ਼ਾਰਾ ਕਰਨਾ ਥੋੜ੍ਹਾ ਮੁਸ਼ਕਲ ਹੋ ਗਿਆ। ਇਸ ਤੋਂ ਬਾਅਦ ਮੈਂ ਆਪਣੇ ਦਿਮਾਗ ਨਾਲ ਸੋਚਿਆ ਤੇ ਇਹ ਕੰਮ ਮੈਂ ਸ਼ੁਰੂ ਕੀਤਾ ਜੀ। ਮੇਰੀ ਹੈਲਪ ਕਰਨ ਦੇ ਲਈ ਮੇਰੀ ਕਜ਼ਨ ਸਿਸਟਰ ਅਮਨਜੋਤ ਮੇਰੀ ਹੈਲਪ ਕਰਦੀ।
ਤੇ ਪਰਿਵਾਰ 'ਚ ਕੌਣ ਕੌਣ ਹੈ ਤੁਹਾਡਾ?
ਅ, ਮੇਰੇ ਪੇਰੈਂਟਸ ਨੇ, ਅਸੀਂ ਫੋਰ ਸਿਬਲਿੰਗਸ ਹਾਂ ਸਰ।
ਤੇ ਕਿੱਦਾਂ ਹੁਣ ਗੁਜ਼ਾਰਾ ਕ- ਕਿੱਦਾਂ ਚੱਲਦਾ, ਦਵਾਈ ਦਵੂਈ ਦਾ ਖਰਚਾ ਕਿੱਦਾਂ?
ਹਾਂਜੀ ਸਰ, ਇੱਥੋਂ ਅਸੀਂ ਇਨਕਮ ਲੈ ਕੇ ਜਾਂਦੇ ਹਾਂ, ਉਸ ਨਾਲ ਘਰ ਦਾ ਗੁਜ਼ਾਰਾ ਵਧੀਆ ਚੱਲ ਰਿਹਾ ਸਰ।
ਤੇ ਤੁਹਾਡੀ ਮਦਦ ਕੌਣ ਕਰਾਉਂਦਾ ਫਿਰ, ਕਿਉਂਕਿ ਮਿਹਨਤ ਬਹੁਤ ਕਰਨੀ ਪੈਂਦੀ ਹੈ ਇਸ ਕੰਮ।
ਹਾਂਜੀ, ਮੇਰੀ ਮਦਦ ਕਜ਼ਨ ਕਰਵਾਉਂਦੇ ਨੇ ਮੇਰੇ, ਅਮਨਜੋਤ ਕੌਰ ਜੀ।
ਤੇ ਜਿਵੇਂ ਹੁਣ ਪਰਚੇਜ਼ ਕਰਨਾ ਹੁੰਦਾ ਸਮਾਨ ਵਗੈਰਾ ਕਿਵੇਂ?
ਅਸੀਂ ਸੁਬਾਹ ਮਾਰਨਿੰਗ ਪੰਜ ਸਾਢੇ ਪੰਜ ਦੇ ਕਰੀਬ ਅਸੀਂ ਮੰਡੀ ਜਾਈਦਾ, ਗੰਨਾ ਲੈ ਕੇ ਆਈਦਾ, ਫਿਰ ਘਰ ਆ ਕੇ ਸਾਫ਼ ਕਰੀਦਾ, ਵਾਸ਼ ਕਰੀਦਾ, ਗੱਡੀ 'ਚ ਸਾਰਾ ਸੈਟਅਪ ਲਾਈਦਾ। ਉਸ ਤੋਂ ਬਾਅਦ ਮੋਗੇ ਆ ਕੇ ਸੈਟਅਪ ਲਾਈਦਾ, ਫਿਰ ਸਾਰਾ ਸੇਲ ਕਰੀਦਾ।
ਗੰਨਾ ਤੁਸੀਂ ਆਪ ਹੀ ਪਰਚੇਜ਼ ਕਰਨ ਜਾਂਦੇ ਹੋ ਫਿਰ ਮੰਡੀ 'ਚ?
ਹਾਂਜੀ ਸਰ। ਹਾਂਜੀ ਸਰ।
ਕਿਵੇਂ ਉੱਥੇ ਗੰਨਾ ਮਿਲਦਾ ਵਾ, ਬੋਲੀ ਕਿੱਦਾਂ ਲੱਗਦੀ ਹੈ?
ਬੋਲੀ ਨਹੀਂ ਲੱਗਦੀ ਸਰ, ਉੱਥੇ ਕੁਆਂਟਲ ਦਾ ਰੇਟ ਹੁੰਦਾ ਜੀ, ਕੁਆਂਟਲ ਦੇ ਹਿਸਾਬ ਨਾਲ ਮਿਲਦਾ ਜੀ। ਫਿਰ ਆਪਾਂ ਡੇਲੀ ਕੁਆਂਟਲ ਲੈ ਕੇ ਸਾਰਾ ਸਟੋਰ ਤਾਂ ਕਰ ਨਹੀਂ ਸਕਦੇ ਸਰ, ਗੰਨਾ ਖਰਾਬ ਹੋ ਜਾਂਦਾ। ਸੋ ਡੇਲੀ ਬੇਸ 'ਤੇ ਜਿੰਨਾ ਗੰਨਾ ਲੱਗ ਜਾਵੇ, ਉਸ ਹਿਸਾਬ ਨਾਲ ਲੈ ਕੇ ਆਈਦਾ।
ਕਿੱਦਾਂ ਹੁਣ ਕਾਰੋਬਾਰ ਕਿੱਦਾਂ ਦਾ?
ਕਾਰੋਬਾਰ ਵਧੀਆ ਚੱਲ ਰਿਹਾ ਸਰ।
ਆਮ ਕੁੜੀਆਂ ਨੂੰ ਕੀ ਮੈਸੇਜ ਦੇਣਾ ਜੀ?
ਆਮ ਕੁੜੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਪਾਂ ਬਾਹਰ ਵੀ ਜਾਂਦੇ ਹਾਂ, ਉੱਥੇ ਵੀ ਜਾ ਕੇ ਦਿਹਾੜੀਆਂ ਹੀ ਕਰਦੀਆਂ। ਇਸ ਤੋਂ ਵਧੀਆ ਆਪਾਂ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਹੀ ਆਪਣਾ ਕੰਮ ਕਰੀਏ ਅਤੇ ਘਰਦਿਆਂ ਦੀ ਹੈਲਪ ਕਰੀਏ।
ਕਿਆ?